ਸਤਿ ਸ਼੍ਰੀ ਅਕਾਲ ਜੀ। ਬਹੁਤ ਅਫਸੋਸਜਨਕ ਖਬਰ ਹੈ ਕਿ ਸੁਵਿਧਾ ਕਾਮੇ ਜੋ ਆਪਣੇ ਦਿਲ ਦੀ ਗੱਲ ਕਰਨ ਲਈ ਧਰਨਾ ਦੇ ਰਹੇ ਸਨ ਤੇ ਫਿਰ ਉਹਨਾਂ ਦੇ ਅੰਦਰ ਰੋਸ ਜਾਗਿਆ ਤੇ ਉਹਨਾਂ ਦੇ ਬਾਦਲ ਸਾਹਿਬ ਦੀ ਕੋਠੀ ਵੱਲ ਵਹੀਰਾਂ ਘੱਤੀਆਂ ਜਦੋਂ, ਤੇ ਉਹਨਾਂ ਨੂੰ ਰੋਕਣ ਦੇ ਹੋਰ ਵੀ ਤਰੀਕੇ ਹੋ ਸਕਦੇ ਸਨ, ਸਮਝਾਉਣ ਦੇ ਤਰੀਕੇ ਹੋ ਸਕਦੇ ਸਨ, ਡਾਇਲੌਗ ਵੀ ਹੋ ਸਕਦਾ ਸੀ ਉਹਨਾਂ ਦੇ ਨਾਲ, ਕਿਉਂਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਜਿਨ੍ਹਾਂ ਸੁਵਿਧਾ ਕਰਮਚਾਰੀਆਂ ਨੂੰ ਨੌਕਰੀ ਤੋਂ ਵਾਂਝੇ ਕੀਤਾ ਗਿਆ, ਉਹਨਾਂ ਦੇ ਅੰਦਰ ਆਪਣੇ ਪਰਿਵਾਰਾਂ ਨੂੰ ਪਾਲਣ ਦਾ ਜੋ ਦਰਦ ਹੈ, ਉਹਦੇ ਲਈ ਰੋਸ ਕਰਨਾ ਜਾਂ ਧਰਨਾ ਦੇਣਾ ਉਹਨਾਂ ਦਾ ਹੱਕ ਬਣਦਾ, ਆਪਣੀ ਗੱਲ ਅੱਗੇ ਤੱਕ ਪਹੁੰਚਾਉਣਾ। ਪਰ ਉਹਨਾਂ ਨੂੰ ਸਮਝਣ ਦੀ ਬਜਾਏ, ਉਹਨਾਂ ਨੂੰ ਸਮਝਾਉਣ ਦੀ ਬਜਾਏ, ਇਹਨਾਂ ਜਦੋਂ ਗਰੀਬ ਮੁਲਾਜ਼ਮਾਂ ਦੇ ਉੱਤੇ ਲਾਠੀ ਚਾਰਜ ਹੁੰਦਾ ਹੈ, ਅੱਥਰੂ ਗੈਸ ਛੱਡੀ ਜਾਂਦੀ ਹੈ, ਪਾਣੀ ਵਾਲੀਆਂ ਤੋਪਾਂ, ਪਾਣੀ ਜਲ ਤੋਪਾਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਪਾਣੀ ਦੀਆਂ ਬੌਛਾਰਾਂ ਕੀਤੀਆਂ ਜਾਂਦੀਆਂ, ਉਦੋਂ ਇਹ ਵੀ ਦਰਦ ਮਹਿਸੂਸ ਨਹੀਂ ਕੀਤਾ ਜਾਂਦਾ ਕਿ ਇਹਨਾਂ ਦੇ ਵਿੱਚ ਗਰਭਵਤੀ ਔਰਤਾਂ ਵੀ ਨੇ ਔਰ ਅਪਾਹਜ ਵਿਅਕਤੀ ਵੀ ਇਸ ਧਰਨੇ ਰੋਸ ਦੇ ਵਿੱਚ ਸ਼ਾਮਿਲ ਨੇ। ਇਹ ਜ਼ੁਲਮ ਦੀ ਇੱਕ ਇੰਤਹਾ ਹੈ ਔਰ ਲੋਕਾਂ ਨੇ ਜਿਸ ਤਰ੍ਹਾਂ ਅਖਬਾਰਾਂ ਦੇ ਵਿੱਚ ਛਪਿਆ ਸੀ ਦੇਖਿਆ, ਆਪਣੇ ਜਿਸਮ ਦੇ ਉੱਤੇ ਉਹ ਜ਼ੁਲਮ ਦੇ ਨਿਸ਼ਾਨ ਵਿਖਾ ਰਹੇ ਨੇ। ਇਹ ਬਹੁਤ ਹੀ ਅਫਸੋਸਜਨਕ ਹੈ। ਸਰਕਾਰ ਨੂੰ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੀਆਂ ਹਰਕਤਾਂ ਤੋਂ, ਕਿਉਂਕਿ ਅੱਜ ਲੋਕ ਆਪ ਲੋਕਤੰਤਰ ਦੇ ਵਿੱਚ ਅਸੀਂ ਜਦੋਂ ਜੀ ਰਹੇ ਹਾਂ ਤੇ ਸਾਨੂੰ ਆਪਣੇ ਦਿਲ ਦੀ ਗੱਲ ਕਹਿਣ ਦਾ ਹੱਕ ਵੀ ਮਿਲਣਾ ਚਾਹੀਦਾ, ਤਾਂ ਹੀ ਡੈਮੋਕ੍ਰੇਸੀ ਨੂੰ ਅਸੀਂ ਅੱਗੇ ਤੱਕ ਲੈ ਕੇ ਜਾ ਸਕਦੇ ਹਾਂ। ਸੋ ਬਹੁਤ ਹੀ ਜ਼ਿਆਦਾ ਅਫਸੋਸ ਔਰ ਸਾਡੀ ਹਮਦਰਦੀ ਇਹਨਾਂ ਸੁਵਿਧਾ ਕਾਮਿਆਂ ਦੇ ਨਾਲ ਹੈ ਔਰ ਪਰਮਾਤਮਾ ਕਰੇ ਕਿ ਸਾਨੂੰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮੌਕਾ ਮਿਲਦਾ ਇਹਨਾਂ ਦੀ ਸੇਵਾ ਕਰਨ ਦਾ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਡੇ ਦੁੱਖ ਤਕਲੀਫ 'ਚ ਤੁਹਾਡੇ ਨਾਲ ਜ਼ਰੂਰ ਖੜ੍ਹੇ ਹੋਵਾਂਗੇ ਔਰ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਘੱਟੋ ਘੱਟ ਜੇ ਆਪਾਂ ਇਹਨਾਂ ਦੀ ਹੈਲਪ ਨਹੀਂ ਕਰ ਸਕਦੇ, ਇਹਨਾਂ ਦੀ ਤਕਲੀਫ ਨਹੀਂ ਤੁਸੀਂ ਸਮਝ ਸਕਦੇ, ਤੇ ਇਹਨਾਂ ਤੇ ਜ਼ੁਲਮ ਕਰਨਾ ਬੰਦ ਕਰੋ, ਇਹਨਾਂ ਨੂੰ ਕੁੱਟਣਾ ਮਾਰਨਾ ਬੰਦ ਕਰੋ।